ਮਰ ਗਏ ਓਏ ਭਾਈ ਓਏ, ਕੀ ਹੋ ਗਿਆ ਓਏ? ਬੁਰਾ ਹਾਲ ਕਰਤਾ ਓਏ ਸਾਡਾ ਤਾਂ।
ਸਾਨੂੰ ਤਾਂ ਮਰ ਗਏ ਅਸੀਂ ਤਾਂ, ਸਾਰੇ ਲੁੱਟੇ ਗਏ ਅਸੀਂ ਤਾਂ। ਸਾਡਾ ਤਾਂ ਸਾਰਾ ਬੁਰਾ ਹਾਲ ਕਰਤਾ।
ਓਏ ਭਾਈ ਓਏ, ਮਰ ਗਏ ਓਏ ਅਸੀਂ ਤਾਂ।
ਸਾਰੀ ਤਰਪਾਲਾਂ ਤੁਰਪਾਲਾਂ ਸਾਰੀਆਂ ਹੀ ਪੱਟਤੀਆਂ ਸਾਰੀਆਂ ਤਾਂ। ਸਾਡਾ ਤਾਂ ਪਾਣੀ ਦਾ ਵੀ ਬੁਰਾ ਹਾਲ ਕਰਤਾ, ਮੋਟਰ ਵੀ ਪੱਟਤੀ ਸਾਡੀ ਤਾਂ।
ਓਏ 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 ਓਏ, ਅਸੀਂ ਤਾਂ ਸਵੇਰ ਦੇ ਖੇਤਾਂ 'ਚ ਰੁਲਦੇ ਫਿਰਦੇ ਆ, ਸਾਡੇ ਤਾਂ ਬੱਚੇ ਵੀ ਤੜਫਦੇ ਫਿਰਦੇ ਆ।
ਅਸੀਂ ਤਾਂ ਕਿੱਥੇ ਰਹੀਏ ਹੁਣ? ਸਿਆਲ ਦਾ ਮਹੀਨਾ ਹੈ, ਜਵਾਕ ਛੋਟੇ ਛੋਟੇ ਐ ਸਾਡੇ।
ਕਿੱਥੇ ਜਾਈਏ ਅਸੀਂ ਜੀ? ਸਾਡਾ ਤਾਂ ਬੁਰਾ ਹਾਲ ਹੋ ਗਿਆ ਜੀ, ਸਾਡਾ ਤਾਂ ਬੱਚਿਆਂ ਦਾ ਮਾਰਤੇ ਜੀ, ਸਾਨੂੰ ਤਾਂ ਬੱਚਿਆਂ ਨੂੰ ਵੀ ਬਾਈ ਤੜਫਦੇ ਫਿਰਦੇ ਆ ਜੀ। ਸਾਡੇ ਤਾਂ ਪਿੰਡ ਦੇ ਨਾ ਕਿਸੇ ਨਾਲ ਮਦਦ ਦੀ ਹੈ ਭਾਈ। ਗੁੱਡੀਆਂ ਹੈਗੀਆਂ ਜੀ, ਉਹ ਵੀ ਰੁਲਦੀਆਂ ਫਿਰਦੀਆਂ ਜੀ। ਵਿਚਾਰੇ ਸਾਡੇ ਤਾਂ ਪਿੱਟ ਲਏ ਜੀ, ਸਾਨੂੰ ਤਾਂ ਖਾ ਲਏ ਜੀ। ਸਾਡਾ ਤਾਂ ਬੁਰਾ ਹਾਲ ਹੋ ਰਿਹਾ ਜੀ, ਕੋਈ ਕੋਈ ਸਾਡਾ ਹੱਲ ਕਰ ਦੋ। ਹਾਲ ਹੋ ਰਿਹਾ ਜੀ, ਕਿੱਥੇ ਜਾਈਏ?
ਸਾਡੇ ਤਾਂ ਸਰਪੰਚ ਨੇ ਸਾਰੀ ਪੁੱਲੀਆਂ ਪਟਾਤੀਆਂ, ਸਾਰੇ ਛੱਪਰ ਪਟਾਤੇ ਸਾਡੇ ਤਾਂ।
ਪਟਾਤੀਆਂ ਜੀ ਸਾਡੀਆਂ ਜੀ। ਸਰਪੰਚ ਨੇ ਪਹਿਲਾਂ ਵੋਟਾਂ ਬਣਾਤੀਆਂ, ਫਿਰ ਸਾਡੇ ਘਰ ਪਟਵਾਤੇ, ਬੁਰੇ ਕਰਦੇ।
ਸਾਡਾ ਤਾਂ ਪਹਿਲਾਂ ਸਾਰਾ ਕੁਝ ਕਰਾ ਕੇ ਹੁਣ ਸਾਡੇ ਸਾਰੀ ਕੁਛ ਸਾਡਾ ਕਰਾਤੀਆਂ, ਮੋਟਰਾਂ ਸਾਡੀਆਂ ਕਰਾਤੀਆਂ, ਸਾਰਾ ਆਧਾਰ ਕਾਰਡ ਸਾਡੇ ਕਰਾਤੀਆਂ, ਹੁਣ ਪੱਟਣ ਲੱਗੇ।
ਪਹਿਲਾਂ ਸਰਪੰਚ ਨੇ ਜੀ ਘਰ ਪੂਰੇ ਵੋਟਾਂ ਕਰਾ ਕੇ ਸਾਡੇ ਬੁਰੇ ਹਾਲ ਕਰ ਰੱਖੇ ਆ ਜੀ। ਕੀ ਕਰੀਏ ਜੀ? ਬਈ ਸਾਡੇ ਤਾਂ ਦੇਖੋ ਜੀ, ਰੋਂਦੇ ਫਿਰਦੇ ਆ ਸਵੇਰ ਦੇ ਤੜਫਦੇ, ਬੱਚੇ ਵੀ ਰੋਟੀ ਆ ਜੀ।
ਹੁਣ ਸਾਨੂੰ ਤਾਂ ਬਰਬਾਦ ਕਰਤਾ ਸਾਰੀਆਂ ਤਾਂ, ਸਾਰੀ ਕੁੱਲੀਆਂ ਸਾਰੀਆਂ ਹੀ ਪੱਟਤੀਆਂ ਸਾਡੀਆਂ ਤਾਂ।
ਸਾਡੇ ਤਾਂ ਨਿੱਕੇ ਨਿੱਕੇ ਬੱਚੇ ਰੁਲਦੇ ਫਿਰਦੇ ਆ, ਰੋਟੀ ਨਾ ਪਾਣੀ ਨਾ। ਸਾਨੂੰ ਤਾਂ ਪਾਣੀ ਦਾ ਵੀ ਬੁਰਾ ਹਾਲ ਕਰਤਾ, ਪਾਣੀ ਵੀ ਨਹੀਂ ਭਰਨ ਦਿੰਦੇ, ਮੋਟਰ ਕੱਢ ਕੇ ਲੈ ਗਏ। ਬਾਈ ਸਾਡੇ ਤਾਂ ਸਾਰੇ ਛੱਪਰ ਪੱਟ ਤੇ ਵੀਰੇ, ਸਵੇਰ ਦੇ ਖੇਤਾਂ ਦੇ ਵਿੱਚ ਰੁਲਦੇ ਫਿਰਦੇ ਆ ਬੱਚੇ, ਨਿੱਕੇ ਨਿੱਕੇ ਬੱਚੇ ਤੜਫਦੇ ਫਿਰਦੇ ਆ, ਨਾ ਪਾਣੀ ਨਾ ਰੋਟੀ ਨਾ। ਸਵੇਰ ਦੇ ਮੋਟਰ ਤੀ ਪੰਚਾਇਤੀ, ਮੈਂ ਉੱਥੇ ਸਰਪੰਚਾਂ ਨਾਲ ਲਵਾਈ ਹੋਈ, ਉਹ ਵੀ ਪੱਟ ਕੇ ਲੈ ਗਏ।
ਕਿਉਂ ਕੱਢਿਆ ਗਿਆ ਤੁਹਾਨੂੰ?
ਪਾਣੀ ਪੈ ਗਏ, ਕੀ ਪਤਾ ਕੀ ਕਰਿਆ ਹੈਗਾ ਸਾਡੇ ਨਾਲ, ਕੀ ਬੁਰਾ ਕਰਿਆ ਹੈਗਾ ਸਾਡੇ ਨਾਲ। ਸਵੇਰ ਦੇ ਸਾਨੂੰ ਤਾਂ ਮਾਰ ਰੱਖੇ ਹੈਗੇ।
ਕਿੱਥੇ ਰਹਿੰਦੇ ਤੁਸੀਂ?
ਹਾਂ, ਇੱਥੇ ਬੈਠੇ ਆ ਮੰਡੀ ਦੇ ਸਹਾਰੇ, ਟੋਬੇ 'ਚ ਭਰਤ ਪਵਾ ਕੇ ਬਿਠਾਏ ਸਾਨੂੰ।
ਹਾਂਜੀ।
ਹਾਂ, ਪਹਿਲਾਂ ਸਾਨੂੰ ਪਹਿਲਾਂ ਮਿੱਟੀ ਪਿੰਡ ਪਵਾਤੀ, ਫਿਰ ਸਾਡੀ ਵੋਟਾਂ ਵੀ ਬਣਾਤੀਆਂ ਜੀ।
ਪਹਿਲਾਂ ਵੋਟ ਕਾਰਡ ਸਾਡੀ ਬਣਾਤੀ।
ਹੁਣ ਸਾਡੇ ਕੋਲ ਬੁਰਾ ਹਾਲ ਕਰ ਦਿੱਤਾ ਇਹਨਾਂ ਨੇ ਵੀ ਸਾਡਾ ਵੀ ਬਹੁਤ ਬਹੁਤ ਬੁਰਾ ਹਾਲ ਹੋ ਰਿਹਾ ਹੈ।
ਅੱਛਾ, ਠੀਕ ਹੈ।
ਅਸੀਂ ਤਾਂ ਮਰ ਰਹੇ ਹੈਗੇ।
ਹੁਣ ਤੁਹਾਨੂੰ ਹੋਰ ਜਗ੍ਹਾ ਨਹੀਂ ਦੇ ਰਹੇ ਕਿਤੇ?
ਕਿਤੇ ਨਹੀਂ ਦਿੱਤੀ ਹੈਗੀ, ਕਿਤੇ ਨਹੀਂ ਬਿਠਾ ਰਹੇ ਹੈਗੇ। ਜਿੱਥੇ ਕਹਿੰਦੇ ਸੂਏ ਤੇ ਬਿਠਾਵਾਂਗੇ, ਉੱਥੇ ਪੰਚਾਇਤ ਉਹ ਕਹਿੰਦੇ ਵੀ ਇੱਥੇ ਨਹੀਂ ਬੈਠਦੇ ਵੀ।
ਤੁਸੀਂ ਕਿੰਨੇ ਸਮੇਂ ਤੋਂ ਉੱਥੇ ਬਹਿ ਰਹੇ ਸੀ? ਜਿਹੜੀ ਪੰਚਾਇਤੀ ਜ਼ਮੀਨ ਸੀ ਉਹ?
ਹਾਂ, ਪੰਚਾਇਤੀ ਜੀ, ਟੋਬੇ 'ਚ ਮਰਤ ਪਵਾਇਆ ਸੀ।
ਅੱਛਾ,
ਹਾਂ। ਪੰਚਾਇਤੀ ਜ਼ਮੀਨ ਸੀਗੀ ਜੀ,
ਜਵਾਕ ਹੈ ਸਾਡੇ ਤਾਂ ਛੋਟੇ ਛੋਟੇ।
ਹਾਂਜੀ,
ਪੰਚਾਇਤੀ ਸੀਗੀ ਜੀ। ਸਾਨੂੰ ਕਹਿ ਕੇ ਭਰਤ ਪਵਾਇਆ ਸੀ, ਵਿਆਜ ਤੇ ਪੈਸੇ ਚੱਕ ਕੇ ਭਰਤ ਪਵਾਇਆ ਜੀ।
ਠੀਕ ਆ। ਹੁਣ ਤੁਹਾਨੂੰ ਕੀ ਕਹਿ ਕੇ ਉੱਥੋਂ ਉਠਾਇਆ ਗਿਆ ਤੁਹਾਨੂੰ ਉੱਥੋਂ?
ਸਾਨੂੰ ਕੁਛ ਨਹੀਂ ਕਿਹਾ, ਕਹਿੰਦੇ ਉੱਠ ਜਾਓ। ਇੱਕ ਦਿਨ ਸਾਡੇ ਤੇ ਹਮਲਾ ਕਰਤਾ, ਇੱਕ ਦਿਨ ਚਮਾਰੀਆਂ ਚੂੜੀਆਂ ਸਾਰੀਆਂ ਸਾਡੇ ਤੇ ਛੱਡਤੀਆਂ ਜੀ ਸਰਪੰਚਾਂ ਨੇ। ਹਾਂ, ਸੋ ਰੋਜ਼ ਸਾਡੇ ਤੇ।
ਕੀ ਮੰਗ ਕਰਦੇ ਹੋ?
ਹਾਂ, ਅਸੀਂ ਕਹਿੰਦੇ ਆ ਵੀ ਸਾਨੂੰ ਠਿਕਾਣਾ ਦੇ ਦਿਓ, ਹੋਰ ਕੋਈ ਮੰਗ ਨਹੀਂ ਸਾਨੂੰ ਚਾਹੀਦੀ। ਸਾਡਾ ਹੀਲਾ ਕਰ ਦਿਓ ਬਿਠਾਉਣ ਦਾ, ਬੱਚੇ ਸਾਡੇ ਰੁਲਦੇ ਫਿਰਦੇ ਆ ਪੋਹ ਦਾ ਮਹੀਨਾ। ਵੀਰ ਜੀ, ਸਾਡਾ ਕੋਈ ਹੱਲ ਕਰ ਦਿਓ, ਤੁਹਾਡੇ ਪੈਰਾਂ ਵਰਗੇ ਆ।
ਠੀਕ।
ਅਸੀਂ ਭੱਟੀਆਂ ਕਲਾਂ 'ਚ ਰਹਿ ਰਹੇ ਹਾਂ ਪਹਿਲਾਂ ਕਾਫੀ ਕਾਫੀ ਸਮੇਂ ਤੋਂ। ਅਸੀਂ ਛੋਟੇ ਛੋਟੇ ਹੁੰਦੇ ਸੀ ਉਰੇ, ਜਦ ਦੇ ਹੀ ਰਹਿ ਰਹੇ ਹਾਂ। ਪਰ ਹੁਣ ਸਾਨੂੰ ਸਰਪੰਚ ਸਾਹਿਬ ਜੀ ਠਾਲ ਰਹੇ ਨੇ ਉਰੋਂ, ਉੱਥੇ ਠਾਲ ਕੇ ਮੰਦਿਰ ਬਣਾ ਰਹੇ ਨੇ।
ਕਿੱਥੇ ਰਹਿ ਰਹੇ ਸੀ ਤੁਸੀਂ ਭੱਟੀ ਵਾਲੇ ਕਲਾਂ ਦੇ ਵਿੱਚ? ਕਿੱਥੇ ਰਹਿ ਰਹੇ?
ਭੱਟੀ ਵਾਲ ਕਲਾਂ ਦੇ ਵਿੱਚ ਅਸੀਂ ਅਨਾਜ ਮੰਡੀ ਦੇ ਲਵੇ ਜਗ੍ਹਾ ਹੈ ਸ਼ਾਮਲਾਟ ਪੰਚਾਇਤੀ, ਉੱਥੇ ਰਹਿ ਰਹੇ ਹਾਂ ਟੋਬਾ।
ਅੱਛਾ, ਹੁਣ ਕੀ ਕੀ ਕਿਉਂ ਉਠਾ ਦਿੱਤਾ? ਕੀ ਦਲੀਲ ਕੀ ਦਿੱਤੀ ਉਹਨਾਂ ਨੇ?
ਉਹਦਾ ਬਸ ਇਦਾਂ ਹੀ ਕਹਿੰਦੇ ਨੇ ਬਈ ਤੁਹਾਨੂੰ ਤੁਸੀਂ ਉੱਠ ਜਾਓ ਉਰੋਂ, ਬਈ ਅਸੀਂ ਮੰਦਿਰ ਬਣਾਉਣਾ ਹੈ। ਹੁਣ ਸਾਡਾ ਸਮਾਨ ਖੇਤਾਂ 'ਚ ਰੁਲ ਰਿਹਾ ਜੀ, ਛੋਟੇ ਛੋਟੇ ਬੱਚੇ ਆ ਜੀ ਰੁਲ ਰਹੇ ਨੇ ਸਾਡੇ, ਪ੍ਰੂਫ ਸਾਡੇ ਉਰੇ ਦੇ ਨੇ, ਅਸੀਂ ਬਸਤੀ ਕੇ ਭੱਟੀ ਵਾਲੇ ਕਲਾਂ ਦੇ ਹਾਂ।
ਹੂੰ ਹੂੰ
ਆਹ ਦੇਖੋ ਸਾਡੇ ਕੋਲ ਵੋਟਰ ਕਾਰਡ ਹੈਗਾ ਜੀ।
ਹੂੰ
ਹਾਂ, ਅਸੀਂ ਛੋਟੇ ਛੋਟੇ ਹੁੰਦੇ ਤੇ ਉਰੇ ਹੀ ਪਲੇ ਆ, ਉਰੇ ਹੀ ਜੰਮੇ ਆ ਜੀ ਅਸੀਂ।
ਹੂੰ ਕੋਈ ਸਮਾਂ ਨਹੀਂ ਦਿੱਤਾ?
ਕੋਈ ਸਮਾਂ ਨਹੀਂ ਦਿੱਤਾ ਜੀ, 2-4 ਦਿਨ ਦਾ ਵੀ ਸਮਾਂ ਮੰਗਿਆ ਬਈ ਅਸੀਂ ਕੋਈ ਜਗ੍ਹਾ ਦਾ ਹੱਲ ਕਰ ਲਈਏ, ਕੋਈ ਸਮਾਂ ਨਹੀਂ ਦਿੱਤਾ। ਉਦੋਂ ਬਾਅਦ ਪੱਟ ਕੇ ਸਮਾਨ ਸਾਡਾ ਬਾਹਰ ਮਾਰਿਆ ਜੀ ਉਹਨਾਂ ਨੇ।
ਕਿਸੇ
ਤੁਸੀਂ ਤਾਂ ਪਿੰਡ ਦੇ ਵਾਸੀ ਹੋ, ਪਰ ਤੁਹਾਨੂੰ ਜਗ੍ਹਾ ਕਿਉਂ ਨਹੀਂ ਦਿੱਤੀ ਫਿਰ ਇੱਥੇ ਉਹਨਾਂ ਨੇ ਰਹਿਣ ਦੇ ਲਈ?
ਕੋਈ ਪਤਾ ਨਹੀਂ ਇਹ ਗੱਲ ਦਾ ਵਿੱਚ ਕੀ ਕਹਿ ਰਹੇ ਨੇ ਕੀ ਨਾ, ਬਈ ਕੀ ਬਣੂਗਾ, ਠੀਕ ਹੈ ਨਾ। ਸਾਨੂੰ ਮਤਲਬ ਕਿ ਧੱਕੇਸ਼ਾਹੀ ਕੀਤੀ ਹੈ ਉਹਨਾਂ ਨੇ। ਹਾਂ,
ਕਿਸੇ ਹੋਰ ਥਾਂ 'ਤੇ ਸ਼ਿਫਟ ਕਰਨ ਦੀ ਗੱਲ ਹੋਈ ਹੋਵੇ?
ਹੋਰ ਥਾਵੇਂ ਸ਼ਿਫਟ ਕਰਨ ਦੀ ਗੱਲ ਕੀਤੀ ਸੀ ਉਹਨਾਂ ਨੇ ਜੀ, ਫਿਰ ਉਦੋਂ ਵੀ ਵਿਰੋਧ ਕਰਨ ਲੱਗੇ, ਜਵਾਬ ਦਿੱਤਾ ਸਾਨੂੰ ਉਹਨਾਂ ਨੇ ਸਰਪੰਚ ਸਾਹਿਬ ਨੇ। ਹੁਣ ਕਹਿੰਦੇ ਨੇ ਜਿੱਥੇ ਮਰਜ਼ੀ ਜਾਓ ਰਹੋ। ਛੋਟੇ ਛੋਟੇ ਸਾਡੇ ਬੱਚੇ ਆ ਜੀ, ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ ਜੀ ਸਾਡੇ। ਹੁਣ ਦੱਸੋ ਜੀ, ਕੋਈ ਸਾਡਾ ਹੱਲ ਹੋਣਾ ਚਾਹੀਦਾ ਜੀ।